ਜਿਹੜੇ ਜਿਹੜੇ ਮੇਰੇ ਵੀਰਾਂ ਦੇ ਗੱਡੀਆਂ ਦੇ ਵਿੱਚ ਬਈ ਅਲਾਏ ਵੀਲ ਨਹੀਂ ਹੈਗੇ, ਤਾਂ ਤੁਸੀਂ ਇੱਥੋਂ ਆ ਕੇ ਬਈ ਬਹੁਤ ਸਸਤੇ ਰੇਟ ਦੇ ਵਿੱਚ ਆਪਦੀ ਗੱਡੀ ਦੇ ਵਿੱਚ ਜਿਹੜੇ ਅਲਾਏ ਵੀਲ ਪਵਾ ਸਕਦੇ ਹੋਗੇ। ਸਿਰਫ ਪੰਦਰਾਂ ਹਜ਼ਾਰ ਰੁਪਏ ਤੋਂ ਬਾਈ ਜੀ ਅਲਾਏ ਵੀਲ, ਚਾਰੇ ਚਾਰੇ ਅਲਾਏ ਵੀਲ ਤੇ ਟਾਇਰ ਤੁਸੀਂ ਆਪਦੀ ਗੱਡੀ ਦੇ ਵਿੱਚ ਪਵਾ ਸਕਦੇ ਹੋ। ਲੈ ਵੀ ਜਮੀ ਨਵੇਂ ਵਰਗੇ ਪਏ ਨੇ ਬਈ ਨਾ, ਆਹ ਦਿਖਾ ਦੇ ਬਈ ਨਾ ਟਾਇਰ ਤੇ ਅਲਾਏ ਵੀਲ ਬਾਈ ਦੇਖ ਸਕਦੇ ਹੋ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਤੁਸੀਂ ਬਈ ਚਾਹੇ ਉਰੇ ਸੌ ਗੱਡੀਆਂ ਲੈ ਕੇ ਆ ਜਾਓ, ਤੁਹਾਡੀ ਸੌ ਦੀ ਸੌ ਗੱਡੀ ਦੇ ਵਿੱਚ ਟਾਇਰ ਪਾ ਕੇ ਤੋਰ ਦਾਂਗੇ ਨਾ। ਜਮੀ ਨਵੇਂ ਵਰਗੇ ਟਾਇਰ ਨੇ ਬਈ ਹਨਾ, ਪਰ ਤੁਹਾਨੂੰ ਬਾਈ ਜੀ ਮਿਲਣਗੇ ਇਹ ਪੁਰਾਣੇ ਟਾਇਰਾਂ ਦੇ ਰੇਟਾਂ ਦੇ ਵਿੱਚ ਬਾਈ। ਲੈ ਵੀ ਮਿੱਤਰੋ, ਅੱਜ ਖੜਿਆਂਗੇ ਆਪਾਂ ਸਟਾਰ ਵੀਲ ਬਰਨਾਲੇ। ਜੇ ਬਾਈ ਤੁਸੀਂ ਕੋਈ ਵੀ ਆਪਣੀ ਗੱਡੀ ਦੇ ਵਿੱਚ ਟਾਇਰ ਪਾਉਣਾ ਚਾਹੁੰਦੇ ਹੋਗੇ ਨਵੇਂ ਤੇ ਪੁਰਾਣੇ ਹਨਾ, ਤੇ ਅੱਜ ਆਪਾਂ ਬਾਈ ਜੀ ਵੀਡੀਓ ਕਰਾਂਗੇ ਜੀ ਪੁਰਾਣੇ ਟਾਇਰਾਂ ਦੀ। ਜਿਹੜੀ ਬਾਈ ਜੀ ਮੇਨ ਗੱਲ ਆ ਵੀ ਜੇ ਤੁਹਾਡੇ ਕੋਲੇ ਪੈਸੇ ਵੀ ਨਹੀਂ ਹੈਗੇ ਤਾਂ ਵੀ ਤੁਸੀਂ ਇੱਥੇ ਆ ਕੇ ਟਾਇਰ ਲੈ ਕੇ ਜਾ ਸਕਦੇ ਹੋ, ਯਾਨੀ ਕਿ ਸੌ ਪਰਸੈਂਟ ਫਾਈਨਾਂਸ ਦੇ ਉੱਪਰ ਤੁਸੀਂ ਟਾਇਰ ਲੈ ਕੇ ਜਾ ਸਕਦੇ ਹੋ ਨਾ। ਟਾਇਰ ਚੈੱਕ ਕਰ ਲਿਆ ਬਾਬੇ, ਇੱਥੋਂ ਲੈ ਕੇ ਉਹ ਤੱਕ ਨਾ ਜਿੰਨਾ ਏਰੀਆ ਬਾਈ ਸਾਰਾ ਟਾਇਰਾਂ ਦੇ ਨਾਲ ਭਰਿਆ ਪਿਆ ਹੈਗਾ। ਤੁਸੀਂ ਕਿਹੋ ਜਿਹੇ ਵੀ ਟਾਇਰ ਲੈ ਕੇ ਜਾ ਸਕਦੇ ਹੋ। ਆਹ ਟਾਇਰ ਤੁਸੀਂ ਆਪ ਦੇਖ ਸਕਦੇ ਹੋ ਬਾਈ ਜੀ, ਹੈਗੇ ਤਾਂ ਪੁਰਾਣੇ ਨੇ ਪਰ ਬਾਈ ਤੁਹਾਨੂੰ ਲੱਗਣਗੇ ਜਮਾਂ ਨਵੇਂ ਵਰਗੇ ਬਾਈ। ਚੈੱਕ ਕਰੋ ਬਾਈ ਕੁਆਲਿਟੀ ਹੈ ਨਾ, ਇੱਕ ਨੰਬਰ ਟਾਇਰ ਹੋਣਗੇ ਬਾਈ। ਤੁਸੀਂ ਪੰਜਾਹ ਪਰਸੈਂਟ ਸੌ ਪਰਸੈਂਟ ਵੀ ਟਾਇਰ ਇੱਥੇ ਬਈ ਤੁਸੀਂ ਲੈ ਕੇ ਜਾ ਸਕਦੇ ਹੋਗੇ। ਆਹ ਟਾਇਰ ਦੇਖ ਸਕਦੇ ਹੋ ਨਾ ਬਾਈ ਜੀ, ਇਹ ਜੀਪਾਂ ਵਾਲੇ ਟਾਇਰ ਨੇ ਨਾ ਬਾਈ। ਲੈ ਵੀ ਇਹ ਹੈਗੇ ਨੇ ਜੀਪਾਂ ਵਾਲੇ ਟਾਇਰ, ਜਿਵੇਂ ਕੋਈ ਬਿੱਲੀਆਂ ਜੀਪਾਂ ਹੁੰਦੀਆਂ ਨੇ। ਬਾਕੀ ਬਈ ਆਹ ਦੇਖ ਸਕਦੇ ਹੋਗੇ ਅਲਾਏ ਵੀਲ ਪੁਰਾਣੇ ਨਾ। ਜਿਹੜੇ ਜਿਹੜੇ ਮੇਰੇ ਵੀਰਾਂ ਦੇ ਗੱਡੀਆਂ ਦੇ ਵਿੱਚ ਬਈ ਅਲਾਏ ਵੀਲ ਨਹੀਂ ਹੈਗੇ ਤਾਂ ਤੁਸੀਂ ਇੱਥੋਂ ਆ ਕੇ ਬਈ ਬਹੁਤ ਸਸਤੇ ਰੇਟ ਦੇ ਵਿੱਚ ਆਪਦੀ ਗੱਡੀ ਦੇ ਵਿੱਚ ਜਿਹੜੇ ਅਲਾਏ ਵੀਲ ਪਵਾ ਸਕਦੇ ਹੋਗੇ। ਸਿਰਫ ਪੰਦਰਾਂ ਹਜ਼ਾਰ ਰੁਪਏ ਤੋਂ ਬਾਈ ਜੀ ਅਲਾਏ ਵੀਲ, ਚਾਰੇ ਚਾਰੇ ਅਲਾਏ ਵੀਲ ਤੇ ਟਾਇਰ ਤੁਸੀਂ ਆਪਦੀ ਗੱਡੀ ਦੇ ਵਿੱਚ ਪਵਾ ਸਕਦੇ ਹੋ। ਬਹੁਤ ਸਸਤਾ ਰੇਟ ਆ ਨਾ ਦੇਖਿਆ ਜਾਵੇ ਤਾਂ, ਤੇ ਉਹ ਪੰਦਰਾਂ ਦਾ ਪੰਦਰਾਂ ਹਜ਼ਾਰ ਵੀ ਤੁਸੀਂ ਬਾਈ ਜੀ ਫਾਈਨਾਂਸ ਕਰਾ ਸਕਦੇ ਹੋ ਨਾ। ਚੈੱਕ ਕਰੋ ਬਾਈ ਜੀ ਹੈ ਨਾ। ਤੇ ਆਹ ਟਾਇਰ ਤੁਹਾਨੂੰ ਆਹ ਦਿਖਾ ਦਈਏ ਬਾਈ, ਦੇਖ ਸਕਦੇ ਹੋ ਨਾ, ਜਮੀ ਨਵਾਂ ਟਾਇਰ ਹੈਗਾ ਪਰ ਪੁਰਾਣੇ ਦੇ ਰੇਟ 'ਚ ਮਿਲੂਗਾ ਤੁਹਾਨੂੰ ਇਹ ਨਾ। ਲੈ ਵੀ ਦਿਖਾਈ ਸਰ ਮਾਰੇ ਇੱਧਰ, ਲੈ ਵੀ ਜਮੀ ਨਵੇਂ ਵਰਗੇ ਪਏ ਨੇ ਬਾਈ ਨਾ। ਆਹ ਦਿਖਾ ਦੇ ਬਾਈ ਨਾ ਟਾਇਰ ਤੇ ਅਲਾਏ ਵੀਲ ਬਾਈ ਦੇਖ ਸਕਦੇ ਹੋ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ।
ਕਿਹੜਾ?
ਦੇਖੋ ਬਾਈ ਨਿਗਾਹ ਮਾਰੀ ਚੱਲੋ ਬਾਈ, ਸਾਰੇ ਅਲਾਏ ਵੀਲ ਜਿਹੋ ਜਿਹਾ ਵੀ ਚਾਹੀਦਾ ਬਾਈ, ਜਿਹੜੀ ਮਰਜ਼ੀ ਗੱਡੀ ਦਾ ਚਾਹੀਦਾ, ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਬਾਈ, ਤੁਸੀਂ ਕੋਈ ਵੀ ਅਲਾਏ ਵੀਲ ਟਾਇਰ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
ਉਹ ਸਾਹਮਣੇ ਪਿਆ।
ਬਾਕੀ ਆਹ ਦੇਖ ਸਕਦੇ ਹੋ ਬਾਈ ਨਾ, ਜਿਹੜੇ ਮੇਰੇ ਵੀਰ ਬਾਈ ਵੱਡੇ ਵੱਡੇ ਟਾਇਰਾਂ ਦੇ ਸ਼ੌਕੀਨ ਨੇ ਨਾ, ਇਹ ਵੀਹ ਇੰਚੀ ਹੈ ਬਾਈ ਨਾ, ਤੇ ਹਾਂ ਇਹ ਹੈਗਾ ਜੀ ਵੀਹ ਇੰਚੀ, ਦੇਖ ਸਕਦੇ ਹੋ ਬਾਈ ਅਲਾਏ ਵੀਲ ਜਮਾਂ ਹੀ ਨਵੇਂ ਵਰਗਾ ਪਿਆ ਹੈਗਾ, ਤੇ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਬਾਕੀ ਟਾਇਰ ਦੇਖ ਸਕਦੇ ਹੋ। ਹੁਣ ਤੁਹਾਨੂੰ ਬਾਈ ਭੰਡਾਰ 'ਚ ਲੈ ਕੇ ਜਾਂਦੇ ਆਗੇ, ਆ ਜਾਓ ਨੂੰ ਦਿਖਾਉਂਦੇ ਆਗੇ ਬਾਈ। ਲੈ ਵੀ ਦੇਖੋ ਤੁਸੀਂ ਬਾਈ ਚਾਹੇ ਉਰੇ ਸੌ ਗੱਡੀਆਂ ਲੈ ਕੇ ਆ ਜਾਓ, ਤੁਹਾਡੀ ਸੌ ਦੀ ਸੌ ਗੱਡੀ ਦੇ ਵਿੱਚ ਟਾਇਰ ਪਾ ਕੇ ਤੋਰ ਦਾਂਗੇ ਨਾ। ਤੇ ਦਿਖਾਓ ਸਰ ਨੂੰ ਮਾੜਾ ਜਿਹਾ ਬਾਈ, ਦੇਖ ਸਕਦੇ ਹੋ ਨਾ, ਮੈਨੂੰ ਲੱਗਦਾ ਇਹ ਹੋਊਗਾ ਪੰਜਾਹ ਪਰਸੈਂਟ ਟਾਇਰ।
ਪੰਜਾਹ ਕੁ ਪਰਸੈਂਟ ਟਾਇਰ ਹੋਊ ਨਾ। ਲੈ ਵੀ ਤੇ ਬਾਈ ਜਿਹੜੀ ਮੇਨ ਗੱਲ ਆ ਵੀ ਤੁਸੀਂ ਇੱਥੇ ਆਓ ਤੇ ਤੁਹਾਨੂੰ ਗਾਰੰਟੀ ਮਿਲੂਗੀ ਵੀ ਤੁਸੀਂ ਚਲਾ ਕੇ ਪੰਜ ਦਸ ਕਿਲੋਮੀਟਰ ਚਲਾ ਕੇ ਟਰਾਈ ਲੈ ਕੇ ਫੇਰ ਟਾਇਰ ਲੈ ਕੇ ਜਾਇਓ। ਉਹ ਗੱਲਬਾਤ ਨਹੀਂ ਹੈਗੀ ਵੀ ਬਾਈ ਤੁਹਾਨੂੰ ਐਂ ਕਹਿ ਵੀ ਬਾਈ ਇੱਕ ਵਾਰ ਪੈ ਗਏ ਤਾਂ ਪੈ ਗਏ, ਉਹ ਗੱਲ ਨਹੀਂ ਹੈਗੀ। ਤੁਸੀਂ ਕਿ ਟਰਾਈ ਕਰਕੇ ਲੈ ਕੇ ਜਾਓ ਬਾਈ। ਉਹਨੂੰ ਸਾਰੇ ਤਰ੍ਹਾਂ ਦੀ ਦਿਖਾਉਣੇ ਆ। ਇਹ ਆ ਗਏ ਬਾਈ ਜੀ ਛੋਟੀ ਗੱਡੀ ਵਾਲੇ ਟਾਇਰ ਹਨਾ, ਕਿਉਂਕਿ ਛੋਟੀਆਂ ਗੱਡੀਆਂ ਹੁੰਦੀਆਂ ਨੇ ਆਲਟੋ ਵਗੈਰਾ ਵਾਲੇ, ਉਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਫੋਰਚੂਨਰ ਦੇ ਟਾਇਰ ਉਹ ਵੀ ਇੱਥੋਂ ਲੈ ਕੇ ਜਾ ਸਕਦੇ ਹੋਗੇ। ਆਹ ਦਿਖਾ ਦੇ ਬਾਈ ਨਾ, ਜਮੀ ਨਵੇਂ ਵਰਗੇ ਟਾਇਰ ਨੇ ਬਾਈ ਹਨਾ, ਪਰ ਤੁਹਾਨੂੰ ਬਾਈ ਜੀ ਮਿਲਣਗੇ ਇਹ ਪੁਰਾਣੇ ਟਾਇਰਾਂ ਦੇ ਰੇਟਾਂ ਦੇ ਵਿੱਚ ਬਾਈ। ਦੇਖ ਸਕਦੇ ਬਾਈ ਜਮੀ ਨਵੇਂ ਵਰਗੇ ਬਾਈ ਨਾ, ਕਿਉਂਕਿ ਬਾਈ ਬਹੁਤ ਮੇਰੇ ਵੀਰ ਇਹੋ ਜਿਹੇ ਹੁੰਦੇ ਨੇ ਬਾਈ ਜਿਨ੍ਹਾਂ ਕੋਲੇ ਪੈਸੇ ਹੁੰਦੇ ਨੇ ਘੱਟ ਹਨਾ, ਤੇ ਉਹ ਚਾਹੁੰਦੇ ਨੇ ਵੀ ਅਸੀਂ ਬਾਈ ਗੱਡੀ ਦੇ ਵਿੱਚ ਟਾਇਰਾਂ ਨੂੰ ਬਦਲਾ ਲਈਏ, ਤਾਂ ਬਈ ਤੁਸੀਂ ਬਦਲਾ ਸਕਦੇ ਹੋ। ਲੈ ਵੀ ਇਹ ਦੇਖ ਸਕਦੇ ਹੋਗੇ ਵੀਹ ਇੰਚੀ ਟਾਇਰ ਦਿਖਾ ਦੇ ਬਾਈ, ਇਹ ਵੀ ਤੁਸੀਂ ਬਾਈ ਪਵਾ ਸਕਦੇ ਹੋਗੇ। ਤੇ ਗੁੱਡੀ ਦਿਖਾ ਦੇ ਬਾਈ, ਲਗਭਗ ਅੱਸੀ ਪਰਸੈਂਟ ਟਾਇਰ ਹੋਊਗਾ ਇਹ, ਦੇਖ ਸਕਦੇ ਹੋ ਨਾ। ਤੇ ਨਿਗਾਹ ਮਰਾ ਦੇ ਬਈ, ਆ ਜਾਓ ਇੱਧਰ ਨੂੰ ਆ ਜਾ ਬਈ ਹੋਰ ਹਨਾ। ਯਾਨੀ ਕਿ ਬਾਈ ਜਿੱਥੇ ਮਰਜ਼ੀ ਦੇਖੋ ਚਾਰੇ ਪਾਸੇ ਟਾਇਰ ਹੀ ਟਾਇਰ ਬਾਈ। ਆਹ ਦੇਖ ਸਕਦੇ ਹੋ ਨਾ, ਜਿਹੜੇ ਮੇਰੇ ਵੀਰ ਚੌੜੇ ਟਾਇਰਾਂ ਦੇ ਸ਼ੌਕੀਨ ਨੇ, ਤੁਸੀਂ ਇਹ ਵੀ ਇੱਥੋਂ ਲੈ ਸਕਦੇ। ਯਾਨੀ ਕਿ ਬਾਈ ਹਰੇਕ ਤਰ੍ਹਾਂ ਦਾ ਟਾਇਰ ਇੱਥੇ ਤੁਹਾਨੂੰ ਮਿਲੂਗਾ। ਤੁਹਾਨੂੰ ਆਉਣਾ ਪਊਗਾ ਬਾਈ ਸਟਾਰ ਵੀਲ ਬਰਨਾਲੇ ਹਨਾ। ਤੁਸੀਂ ਇੱਥੇ ਆਓ ਤੇ ਤੁਸੀਂ ਇੱਥੋਂ ਫਾਈਨਾਂਸ ਵੀ ਕਰਾ ਸਕਦੇ ਹੋ, ਯਾਨੀ ਕਿ ਆਸਾਨ ਕਿਸ਼ਤਾਂ ਦੇ ਉੱਤੇ ਬਾਈ ਤੁਸੀਂ ਟਾਇਰ ਆਪਦੀ ਗੱਡੀ ਦੇ ਵਿੱਚ ਪਾ ਸਕਦੇ ਹੋ। ਬਾਕੀ ਬਾਈ ਜੀ ਵੀਰਾਂ ਦਾ ਕੰਮ ਹੋਰ ਵੀ ਹੈਗਾ, ਅਲਾਈਨਮੈਂਟ ਦਾ ਹੈਗਾ, ਵੀਲ ਬੈਲੈਂਸ ਦਾ, ਤੁਸੀਂ ਕੁਛ ਵੀ ਇੱਥੋਂ ਕਰਵਾ ਸਕਦੇ ਹੋਗੇ। ਸਕਰੀਨ ਦੇ ਉੱਪਰ ਨੰਬਰ ਹੈਗਾ ਤੇ ਕਾਲਿੰਗ ਟਾਈਮ ਹੈਗਾ ਬਾਈ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਹਨਾ। ਤੇ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਲਓ ਵੀ ਕੀ ਗੱਲਬਾਤ ਆ, ਕੀ ਕੀ ਰੇਟ ਆ ਸਾਰਾ, ਕਿਉਂਕਿ ਬਾਈ ਇੰਨੇ ਟਾਇਰ ਨੇ, ਇਕੱਲੇ ਇਕੱਲੇ ਦਾ ਰੇਟ ਦੱਸਣਾ ਔਖਾ ਹੈ ਹਨਾ। ਤੁਸੀਂ ਬਾਈ ਜਾਣਕਾਰੀ ਲੈ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਹੈਗਾ। ਧੰਨਵਾਦ।